ਮਾਰ ਕੇ ਦੱਸੋ ਜ਼ੋਰਦਾਰ।
ਤਾੜੀਆਂ ਜ਼ੋਰਦਾਰ ਮਾਰ ਦਿਓ। ਇੱਧਰ ਕਹਿੰਦੇ ਬਰਨਾਲੇ ਵਾਲਾ ਫੂਲਾ ਕਬੱਡੀ ਕਬੱਡੀ ਕਰਦਾ ਕਿ ਸਮਾਂ ਹੰਡਾਇਆ ਕਿੱਥੇ ਭੁੱਲਦਾ, ਚੇਤੇ ਰਹਿਣ ਆਵਾਜ਼ਾਂ ਦਿਲ ਮਿਲਿਆਂ ਦੀਆਂ ਗੱਲਾਂ ਸੱਜਣਾ ਕਿ ਵਿਛੜ ਗਿਆ ਦੀਆਂ।
ਵਿਛੜ ਗਿਆਂ ਦੀਆਂ ਯਾਦਾਂ ਸਾਹਮਣੇ ਦੇਖਾਂਗੇ ਅੰਬੇ ਦਾ ਵੀਰ। ਹੇ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਮੈਚ ਚੋਟੀ ਦਾ, ਜੱਫਾ ਚੋਟੀ ਦਾ। ਇਹ ਅੰਬੇ ਦਾ ਵੀਰ ਜਸ਼ਨ ਜਸ਼ਨ ਕਮਾਲ ਕਰ ਰਿਹਾ ਹੈ, ਰੇਡਰਾਂ ਦਾ ਬੜਾ ਬੇਹਾਲ ਕਰ ਰਿਹਾ ਹੈ। ਆਏ ਅੰਬੇ ਦਾ ਵੀਰ ਵੀ ਕਮਾਲ ਕਰ ਰਿਹਾ ਹੈ ਤੇ ਬਾਜੂ ਦਾ ਚੇਲਾ ਵੀ ਕਮਾਲ ਕਰ ਰਿਹਾ ਹੈ, ਰੇਡਰਾਂ ਦਾ ਜਿਹੜਾ ਬੁਰਾ ਹਾਲ ਕਰ ਰਿਹਾ ਹੈ।
ਕੁਲਦੀਪ ਦਾ ਜੱਫਾ ਦੇ ਸ਼ੇਰੇ ਲਾਹੌਰੀ ਮਲ ਦੀਆਂ ਮੁੰਡਾ
ਇਹਦੇ ਨਾਲ ਮੁਕਾਬਲਾ ਸਰੀਆ ਗਿੰਦਾ ਢਿੱਲੋਂ ਗਮਾਨਪੁਰਾ ਤੇ ਨੌਜਵਾਨ ਮਾਸਟਰ ਫਰਾਂਸ ਜੀ ਦਾ ਅੱਜ ਜਨਮ ਦਿਨ ਹੈ।
ਇੱਧਰ
ਸਾਰੇ ਭਰਾ ਰਲ ਮਿਲ ਕੇ ਆਖਦੇ ਵੱਡਾ ਟੂਰਨਾਮੈਂਟ ਹੋਵੇਗਾ।
ਜਿਹੜਾ ਭੀਮ ਨੂੰ ਜੱਫਾ ਲਾਊਗਾ ਇੱਕੀ ਸੌ ਦਾ ਹੋਣਾ ਹੈ। ਆਕਾਸ਼ਦੀਪ ਰੰਧਾਵਾ ਯੂ ਐਸ ਏ ਭਰਾ ਆਖਦਾ, ਜਿਹੜਾ ਭੀਮ ਨੂੰ ਜੱਫਾ ਲਾਵੇ ਵੱਡੇ ਪੱਧਰ ਤੇ ਇੱਕੀ ਸੌ ਨਾਲ ਸਨਮਾਨ ਕੀਤਾ ਜਾਣਾ। ਪਰ ਸੈਦੋ ਵਾਲੀਆ ਜੱਗੂ ਦੁਆਬੇ ਵਾਲਾ ਕਹਿੰਦਾ ਮਾਝੇ 'ਚ ਕਬੱਡੀਆਂ ਪੈਂਦੀਆਂ। ਹੁਣ ਦੇਖਣਾ ਚਾਰ ਖੜੇ ਨੇ ਬਲੇਰਾਂ ਵਾਲਿਆ ਹੈ ਰਾਦਾ, ਡੱਕਣਾ ਤੇ ਇਹਨੂੰ ਡੱਕ, ਫੜਨਾ ਤੇ ਇਹਨੂੰ ਫੜ, ਕਿਆ ਖੱਜੇ।
ਵੈਸੇ ਤਾਂ ਲਾਹੌਰੀਆ ਮੁੰਡਾ ਏ ਦੁਆਬੇ ਦਾ, ਪਰ ਜਦੋਂ ਗੱਲ ਪੰਜਾਬ ਦੀ ਹੋਵੇ ਤੇ ਸਿਆਣੇ ਗੱਲਾਂ ਕਰਦੇ ਹੁੰਦੇ ਆ ਕਿ Mahjaa ਮਾਲਵਾ ਦੁਆਬਾ ਨਾ ਪੁਆਧ ਦੱਸਿਓ, ਜੇ ਕੋਈ ਪਤਾ ਪੁੱਛੇ ਤਾਂ ਪੰਜਾਬ ਦੱਸਿਓ, ਜੇ ਕੋਈ ਪਤਾ ਪੁੱਛੇ ਤਾਂ ਪੰਜਾਬ ਦੱਸਿਓ। ਇਧਰਲੀ ਸਾਈਡ ਦੇਖਾਂਗੇ, ਆਹ ਨੌਜਵਾਨ ਜੱਗੂ ਚੋਟੀ ਦਾ ਪੁਆਇੰਟ ਜੋੜਨ ਵਿੱਚ ਕਾਮਯਾਬ ਹੋ ਗਿਆ। ਹਾਂਜੀ ਬਿੱਕਾ ਜੀ, ਕਰਿਓ ਸਰ ਤੰਬੇ ਦੀ।
ਅੰਬਾ ਅੰਬਾ ਸੋਹਰ ਸਿੰਘੀਆ ਕਬੱਡੀ ਪਾਉਣ ਲਈ ਤਿਆਰ ਹੈ। ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੀ ਖੇਡ ਉੱਪਰ। ਇੱਧਰ ਦੇਖਣਾ ਗਿੰਨੀ ਖੜਾ, ਨਾਲ ਸ਼ਿਕਾਰਾਂ ਵਾਲਾ ਕੁਲਦੀਪ ਖੜਾ, ਬਰਨਾਲੇ ਵਾਲਾ ਜਾਦਾ ਖੜਾ ਤੇ ਇੱਧਰ ਬ੍ਰਾਂਡਡ ਜਾਫੀ ਮਾਝੇ ਵਾਲਾ ਖੜਾ ਹੈ ਨਾਲ। ਪਰ ਡਬਲ ਟੱਚ ਸੁੱਖੇ ਸਰਬਕੋਟੀ ਨੇ ਫੈਸਲੇ ਕਰ ਦਿੱਤੇ ਹੈ।
ਪਾਲੂ ਭਲਵਾਨ ਦਾ ਮੈਂ ਚੇਚੇ ਤੌਰ ਤੇ ਸਤਿਕਾਰ ਕਰਦਾ, ਜਿੰਨੇ ਸਾਰੇ ਬੁਲਾਰਿਆਂ ਦਾ ਮਾਣ ਕੀਤਾ ਔਰ ਜਿਹਦਾ ਪਿਆਰ ਹੈ ਤੇਜਾ ਸਿੰਘ ਵਾਲੇ ਗੋਪੀ ਦੇ ਨਾਲ, ਤੇ ਸੁਖਿਆ ਤੇਰੇ ਨਾਲ ਵੀ ਦਿਲੀ ਨੇੜਤਾ। ਪਾਲੂ ਭਲਵਾਨ ਕਹਿੰਦਾ ਬਈ ਇੱਕ ਹਜ਼ਾਰ ਤੇਰੇ ਲਈ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਆਹ ਮੁੰਡਾ ਕਹਿੰਦੇ ਬਾਗੜੀਆਂ ਦੇ ਵਿੱਚੋਂ ਨਿਊ ਹਾਲੈਂਡ ਦਾ ਜੇਤੂ ਬਣਿਆ। ਨਿਊ ਹਾਲੈਂਡ ਵਾਲੇ ਵੀਰ ਵੀ ਦੇਖ ਰਹੇ ਸਾਹਮਣੇ ਰੇਡ ਬੁਲਟ ਦੀ, ਬੱਲਾ ਕਠਿਆਲੇ ਵਾਲਾ ਬਣ ਗਿਆ ਪਹਾੜ, ਦੁਨੀਆ ਪੱਬਾ ਭਾਰ। ਇਹ ਮਝੈਲ ਦੀ ਕੋਸ਼ਿਸ਼, ਲੱਗਦਾ ਹੋਇਆ ਜ਼ੋਰ। ਵਾਹ ਵੀ ਨੌਜਵਾਨ ਹੈ, ਸ਼ੇਰੇ ਪੰਜਾਬ ਦੇ ਲਈ ਇਹ ਯੂਰਪ ਦੀ ਟੀਮ ਦੇ ਲਈ ਖੇਡ ਕੇ ਆਇਆ।